ਦੇਖ ਲਓ VANDE BHARAT LIVE T V NEWS, ਮੈਂ ਹਾਂ ਰੋਜ਼ ਸਵਾਲ। ਅਸੀਂ ਇਸ ਵਕਤ ਮੌਜੂਦ ਹਾਂ ਅਰਬਨ ਅਸਟੇਟ ਫੇਸ ਇੱਕ ਤੇ ਦੋ ਦੇ ਵਿਚਕਾਰ ਸੀ ਸੱਤ ਫਾਟਕ ਤੇ।
ਨਮਸਕਾਰ ਜੀ, ਅੱਜ ਆਪਾਂ ਖੜੇ ਹਾਂ ਜੀ ਰੇਲਵੇ ਕ੍ਰੋਸਿੰਗ C ਸੱਤ ਦੇ ਕੋਲ। ਸੋ ਅੱਜ ਇਸ ਦੀ ਓਪਨਿੰਗ ਹੈ ਜੀ। ਸੋ ਸਾਡੇ ਪਾਰਸ਼ਦ ਮਿੰਟੂ ਜੁਨੇਜਾ ਜੀ ਵਾਰਡ ਨੰਬਰ ਸੋਲਾਂ ਤੋਂ, ਸੋ ਆਪਣੇ ਵਿਚਾਰ ਸਾਂਝੇ ਕਰਨਗੇ ਜੀ।
ਮੈਂ ਪਹਿਲੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਕਿ ਅੱਜ ਭਗਵਾਨ ਬਾਰ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਸਾਨੂੰ ਡਬਲ ਖੁਸ਼ੀ ਮਿਲੀ ਹੈ ਕਿ ਅੱਜ ਜੋ ਸੀ ਸੱਤ ਫਾਟਕ ਬੰਦ ਹੋਇਆ ਸੀ ਕਾਫੀ ਮੁਸ਼ੱਕਤ ਦੇ ਬਾਅਦ, ਔਰ ਅੱਜ ਇਹ ਫਾਟਕ ਖੁੱਲ੍ਹਾ ਹੈ। ਲੋਕਾਂ ਨੂੰ ਲੱਖ ਲੱਖ ਵਧਾਈ। ਤੁਸੀਂ ਦੇਖੋ ਕਿ ਲੋਕਾਂ ਦੇ ਅਹ, ਰੌ- ਚਿਹਰੇ ਤੇ ਕਿੱਦਾਂ ਰੌਣਕਾਂ ਨੇ। ਸਾਡੇ ਤੋਂ ਅਰਬਨ ਅਸਟੇਟ ਫੇਸ ਵਨ ਸੁਸਾਇਟੀ ਤੋਂ ਅਹ, ਵੀ ਆਏ ਨੇ ਭੈਣ ਜੀ। ਮੈਂ ਭੈਣ ਜੀ ਨੂੰ ਕਹਿਣਾ, ਦੱਸੋ, ਆਪਣੇ ਵਿਚਾਰ ਕਰੋ, ਦੱਸੋ ਕੋਈ ਗੱਲ।
ਅਸੀਂ ਬਹੁਤ ਥੈਂਕਫੁਲ ਹਾਂ ਜੀ ਅ, ਮਿੰਟੂ ਸਾਹਿਬ ਜੀ ਦੇ। ਇਹਨਾਂ ਦੇ ਐਫਰਟਸ ਦੇ ਨਾਲ ਹੀ ਇਹ ਫਾਟਕ ਖੁੱਲਿਆ। ਇਹੀ ਪਹਿਲੇ ਸੀਗੇ ਜਿਨ੍ਹਾਂ ਨੇ ਇਸ ਅ, ਦੇਖਿਆ ਕਿ ਸਾਡੀ ਕਿੰਨੀ ਸਾਡੀ ਨੀਡ ਹੈ, ਕੀ ਹੈ। ਜਦੋਂ ਅਸੀਂ ਇਹਨਾਂ ਕੋਲ ਹੈਲਪ ਕੋਈ ਮੰਗਦੇ ਹਾਂ, ਇਹ ਫਟਾਫਟ ਉਸੇ ਟਾਈਮ ਹਾਜ਼ਰ ਹੋ ਕੇ ਸਾਡੀ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ ਉਹਨਾਂ ਨੂੰ ਸੋਲਵ ਕਰਦੇ। ਅਸੀਂ ਇਹਨਾਂ ਲਈ ਬੜੇ ਇਹਨਾਂ ਦੇ thanks.
ਮੈਂ ਮਨੀ ਸਿੱਧੂ ਜੀ, ਤੁਸੀਂ ਪਲੀਜ਼ ਆਓ। ਮਨੀ ਸਿੱਧੂ ਜੀ, ਅਹ can Sahib, uh can Sahib ਜੀ, ਤੁਸੀਂ ਅਹ ਮਨੀ ਸਿੱਧੂ ਸਾਹਿਬ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਜੋ ਸਾਧ ਸੰਗਤ ਜੀ, ਬਹੁਤ ਹੀ ਖੁਸ਼ੀ ਵਾਲਾ ਪਲ ਜਿਹੜਾ ਅੱਜ ਦਾ ਸਮਾਂ ਮਹਿਸੂਸ ਹੋ ਰਿਹਾ ਹੈ ਕਿ ਬਹੁਤ ਸਮੇਂ ਤੋਂ ਜਿਹੜੀ ਲੰਬੇ ਚਿਰ ਤੋਂ ਜਿਹੜੀ ਮੰਗ ਪੈਂਡਿੰਗ ਸੀਗੀ, ਔਰ ਕਾਫੀ ਇਹਦੇ ਵਿੱਚ ਤੁਸੀਂ ਦੇਖਿਆ ਉਤਾਰ ਚੜ੍ਹਾਅ ਵੀ ਚੱਲਦੇ ਰਹੇ ਕਿ ਖੁੱਲ੍ਹ ਗਿਆ, ਵਿੱਚ ਲੋਕਾਂ ਨੇ ਕਈਆਂ ਨੇ ਵਹਿਮ ਵੀ ਫੈਲਾਏ ਇਹ ਚੀਜ਼ਾਂ ਦੇ ਵਿੱਚ ਕਿ ਨਹੀਂ ਖੁੱਲ੍ਹ ਰਿਹਾ ਜੀ। ਪਰ ਅੱਜ ਤੁਸੀਂ ਦੇਖ ਰਹੇ ਹੋ ਸੰਗਤਾਂ ਵੀ ਬੜੀਆਂ ਖੁਸ਼ ਹੈ ਜੀ। ਅੱਜ ਕਿੱਦਾਂ ਮੈਨੂੰ ਲੱਗਦਾ ਕਿ ਜਿੰਨਾ ਉਤਸ਼ਾਹ ਸੰਗਤਾਂ ਨੂੰ ਵੀ ਬੜੇ ਆਨੰਦਿਤ ਮਹਿਸੂਸ ਕਰ ਰਹੇ ਕਿ ਬਹੁਤ ਹੀ ਲ- ਜਿਹੜਾ ਲੰਬਾ ਰੂਟ ਸੀਗਾ ਉਹ ਬਚ ਗਿਆ। ਮੈਂ ਇਸ ਸਾਰੇ ਪਾਤਰ ਜੋ ਸੀ, ਜਦੋਂ ਸਟਾਰਟਿੰਗ ਹੋਇਆ ਸੀ, ਮਿੰਟੂ ਭਾਈ ਨੇ ਬੜਾ ਮੁੱਦਾ ਜ਼ੋਰ ਸ਼ੋਰ ਨਾਲ ਚੱਕਿਆ ਇਹ, ਔਰ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਬੜਾ ਹੀ ਭੈਣ ਜੀ ਸਾਡੇ ਰਾਜਵਿੰਦਰ ਕੌਰ ਥਿਆੜਾ ਜੀ ਦੀ ਥਾਪੀ ਦੇ ਨਾਲ ਅੱਜ ਇਹ ਜਿਹੜਾ ਮ- ਫਾਟਕ ਦੁਬਾਰਾ ਖੁੱਲ੍ਹ ਗਿਆ। ਬੜੀ ਖੁਸ਼ੀ ਹੋ ਰਹੀ ਆ, ਬੜਾ ਆਨੰਦਿਤ ਮਹਿਸੂਸ ਕਰ ਰਹੇ ਹਾਂ। ਤੁਸੀਂ ਸਾਡੇ ਚਿਹਰਿਆਂ ਤੋਂ ਮੁਸਕਾਨ ਦੀ ਝਲਕ ਦੇਖ ਰਹੇ ਹੋ ਕਿ ਅੱਜ ਬੜਾ ਖੁਸ਼ੀ ਵਾਲਾ ਸਮਾਂ ਆ। ਮੈਨੂੰ ਪਰਸਨਲੀ ਬੜਾ ਬੈਨੀਫਿਟ ਹੈ ਜੀ। ਬਾਕੀ ਆ ਤੁਸੀਂ ਸੰਗਤ ਦੇਖ ਹੀ ਰਹੇ ਹੋ ਜਿਹੜੇ ਅੱਜ ਲੰਘ ਰਹੇ, ਪਹਿਲਾਂ ਦੇਖੋ ਕਿੰਨਾ ਪਰੇਸ਼ਾਨ ਹੋ ਰਹੇ ਸੀ।
ਸੋ ਭਾਈ, ਕਿੱਦਾਂ ਲੱਗ ਰਿਹਾ ਜੀ ਫਾਟਕ ਖੋਲ ਕੇ?
ਬਸ ਬਹੁਤ ਵਧੀਆ ਲੱਗਿਆ ਜੀ। ਮੈਂ thanks ਕਰੂੰਗਾ ਜੀ ਮਿੰਟੂ ਜੀ ਦਾ ਤੇ ਸਾਰਿਆਂ ਦਾ। ਤੇ ਬਹੁਤ ਬਹੁਤ ਹੰਢਾਇਆ ਕੰਮ, ਅਸੀਂ ਬਹੁਤ ਦੂਰ ਦੂਰ ਜਾ ਕੇ ਆਉਂਦੇ ਰਹੇ, ਪਹਿਲਾਂ ਉੱਧਰ ਜਾ ਕੇ ਆਉਂਦੇ ਰਹੇ, ਕਦੀ ਇੱਧਰ ਜਾਣਾ।
ਓਕੇ ਓਕੇ ਜੀ। ਸੋ ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਕਹਿੰਦਾ ਇੱਥੇ ਸਾਨੂੰ ਬੜਾ ਦੂਰੋਂ ਚੱਲ ਕੇ ਜਾਣਾ ਪੈਂਦਾ ਸੀਗਾ, ਸਾਰੇ ਪਾਸੇ ਸੀ ਟ੍ਰੈਫਿਕ ਦਾ ਜਾਮ ਹੋ ਗਿਆ ਸੀਗਾ ਤੇ ਪ੍ਰੈਸ਼ਰ ਜ਼ਿਆਦਾ ਪੈਣ ਕਰਕੇ ਅਸੀਂ ਇਸ ਚੀਜ਼ ਤੇ ਬੜੇ ਖੁਸ਼ ਹਾਂ ਤੇ ਮਿੰਟੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਫਰਟਸ ਲੈ ਕੇ ਸਾਰਾ ਕੰਮ ਕਰਾਇਆ।
ਓਕੇ ਓਕੇ ਜੀ। ਓਕੇ ਜੀ।
ਕੀ ਕਹਿਣਾ ਚਾਹੁੰਦੇ ਹੋ? ਫਾਟਕ ਖੁੱਲ੍ਹ ਰਿਹਾ।
ਹਾਂਜੀ, ਮੈਂ ਰਾਮ ਲਾਲ ਸਿੱਧੂ, ਅੱਜ ਰਾਤ ਕੱਲ੍ਹ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਸੀ। ਸ਼ਰਦ ਪੂਰਨਿਮਾ ਦੇ ਦਿਨ ਤੇ ਬਹੁਤ ਖੁਸ਼ੀਆਂ ਭਰਿਆ ਸਾਨੂੰ ਇੱਕ ਬਹੁਤ ਵਧੀਆ ਤੋਹਫਾ ਮਿਲਿਆ ਕਿ ਜਿਹੜਾ ਫਾਟਕ ਬੰਦ ਕਰ ਦਿੱਤਾ ਸੀਗਾ, ਉਹ ਰਾਤੀ ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਖੁੱਲ੍ਹ ਗਿਆ ਅਤੇ ਉਸ ਦੇ ਵਿੱਚ ਸਾਡੇ ਅਰਬਨ ਅਸਟੇਟ ਫੇਸ ਇੱਕ, ਦੋ ਅਤੇ ਨਾਲ ਦੀਆਂ ਲੇਬਰ ਕਲੋਨੀ ਸਾਰੇ ਸੁਸਾਇਟੀਆਂ ਨੇ ਬਹੁਤ ਜ਼ਿਆਦਾ ਮਦਦ ਕੀਤੀ। ਉਹਦੇ ਜਿਹੜਾ ਸ ਸਿਹਰਾ ਹੈ, ਉਹ ਸਾਡੇ ਸੋਲਾਂ ਨੰਬਰ ਵਾਰਡ ਦੇ ਕੌਂਸਲਰ ਮਾਨਯੋਗ ਮਿੰਟੂ ਜੁਨੇਜਾ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਅਤੇ ਇਸ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇਸ ਕੰਮ ਨੂੰ ਨੇਪਰੇ ਚੜ੍ਹਾਇਆ। ਅਤੇ ਨਾਲ ਹੀ ਮੈਂ ਬੀਬੀ ਰਾਜਵਿੰਦਰ ਕੌਰ ਜੀ, ਜਿਹੜੇ ਹਲਕਾ ਇੰਚਾਰਜ ਜਲੰਧਰ ਕੈਂਟ ਨੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਜ਼ੋਰ ਲਾਇਆ। ਜ਼ਿਆਦਾ ਸਭ ਤੋਂ ਜ਼ਿਆਦਾ ਅਸੀਂ ਮਾਰਵੜ ਸਕੂਲ ਦੇ ਐਮ ਡੀ ਸਾਹਿਬ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਜਿਨ੍ਹਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਬਾਕੀ ਸਾਰੀ ਆਮ ਜਨਤਾ ਨੇ ਜ਼ੋਰ ਲਾਇਆ। ਸਾਡੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਸਾਡਾ ਸ਼ਮਸ਼ਾਨ ਘਾਟ ਜਿਹੜਾ ਆ ਨਾਲ ਹੈ ਬਿਲਕੁਲ, ਇਹਦੇ ਲਈ ਆਉਣ ਲਈ ਜਾਂ ਤਾਂ ਸਾਨੂੰ ਅੰਡਰਪਾਸ ਤੋਂ ਆਉਣਾ ਪੈਂਦਾ ਸੀ ਜਾਂ ਇੱਧਰੋਂ ਕੈਮਰੇ ਸਕੂਲ ਤੋਂ ਘੁੰਮ ਕੇ ਘੱਟ ਤੋਂ ਘੱਟ ਘੱਟ ਤੋਂ ਘੱਟ ਦੋ ਢਾਈ ਕਿਲੋਮੀਟਰ ਦਾ ਫਾਸਲਾ ਘੁੰਮ ਕੇ ਆਉਣਾ ਪੈਂਦਾ ਸੀ। ਸਾਡੇ ਲਈ ਬਹੁਤ ਜ਼ਿਆਦਾ ਮੁਸ਼ਕਲ ਸੀ, ਜਿਹੜੀ ਗੇਟ ਖੁੱਲ੍ਹਣ ਕਰਕੇ ਇੱਕਦਮ
ਨਹੀਂ ਖੋਲਣਾ ਹੱਲੇ, ਕਹਿੰਦਾ ਠਹਿਰ ਦੇ, ਉਹਨੂੰ ਕਹਿਤਾ ਹੋਇਆ।
ਇੱਕ ਉਹਦੇ ਲਈ ਉਹਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਅਸੀਂ ਸਾਰੇ ਮਿੰਟੂ ਜੁਨੇਜਾ ਜੀ ਦਾ, ਬੀਬੀ ਰਾਜਵਿੰਦਰ ਕੌਰ ਥਾੜਿਆ ਜੀ ਦਾ ਅਤੇ ਬਾਕੀ ਸਾਰੇ ਸਮਾਜ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਰਾਜਾ ਚਾਹੁੰਦਾ।
ਮੈਂ ਤਾਂ ਇਹੀ ਕਹੂੰਗਾ ਕਿ ਬਈ ਜਿਸ ਦਿਨ ਇਹ ਬੰਦ ਹੋਇਆ ਸੀ ਫਾਟਕ, ਮੈਂ ਰਾਤ ਨੂੰ ਮੈਨੂੰ ਇਹਨਾਂ ਦਾ ਫੋਨ ਆਇਆ ਮਿੰਟੂ ਜੁਨੇਜਾ ਜੀ ਦਾ, ਕੌਂਸਲ ਸਾਹਿਬ ਦਾ, ਕਿ ਆਪਾਂ ਕੀ ਕਰ ਸਕਦੇ ਹੈਗੇ ਆ। ਮੈਂ ਇਹਨਾਂ ਨੂੰ ਦੱਸਿਆ ਵੀ ਇਹ ਫਾਟਕ ਇਸ ਤਰ੍ਹਾਂ ਖੁੱਲ੍ਹ ਸਕਦਾ ਹੈਗਾ। ਉਦੋਂ ਤੋਂ ਲੈ ਕੇ ਹੁਣ ਤੱਕ ਜੁਨੇਜਾ ਜੀ ਨੇ ਅਣਥੱਕ ਕੋਸ਼ਿਸ਼ਾਂ ਕੀਤੀਆਂ, ਦਿੱਲੀ ਤੱਕ ਗਏ, ਹਰ ਇੱਕ ਪਾਸੇ ਗਏ। ਮੇਅਰ ਵਾਰਡ ਦੇ ਜੋ ਐਮ ਡੀ ਸਾਹਿਬ ਨੇ ਇਸ ਦੇ ਉਹਨਾਂ ਦੇ ਨਾਲ ਵੀ ਰਾਬਤਾ ਇਹਨਾਂ ਨੇ ਕਾਇਮ ਕੀਤਾ ਰਲ ਮਿਲ ਕੇ। ਖਾਸ ਕਰਕੇ ਮਿੰਟੂ ਜੁਨੇਜਾ ਜੀ ਨੇ, ਜੋ ਸਾਡੇ ਕੌਂਸਲਰ ਸਾਹਿਬ ਹੈਗੇ ਨੇ ਸੋਲਾਂ ਨੰਬਰ ਵਾਰਡ ਦੇ, ਇਹਨਾਂ ਦੇ ਯਤਨਾਂ ਸਦਕਾ ਛੇ ਮਹੀਨੇ ਲੱਗੇ ਸਾਨੂੰ ਖੁਲਵਾਉਣ ਵਾਸਤੇ ਜੀ ਇਹ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਜੀ, ਬਹੁਤ ਅੱਛਾ ਹੋਇਆ ਜੀ, ਪਬਲਿਕ ਨੂੰ ਫੈਸਿਲਿਟੀ ਮਿਲੀ।
ਆ ਜਾਓ।
ਭਾਈ ਤੁਸੀਂ ਦੇਖ ਰਹੇ ਹੋ, ਪ੍ਰਧਾਨ ਅਮਰ ਅਮਰ ਸਿੰਘ ਨਾਲ ਗੱਲ ਗੱਲਬਾਤ ਕਰਦੇ ਹਾਂ।
ਇਹ ਬੜੇ ਚਿਰ ਦੀ ਮੰਗ ਸੀ ਜੀ ਪਬਲਿਕ ਦੀ, ਬਹੁਤ ਵੱਡੀ ਪ੍ਰਾਪਤੀ ਹੈ ਇਹ।
ਜਿਹੜਾ ਫਾਟਕ ਸੀ, ਇਹਦੀ ਇੰਨੀ ਸਮੱਸਿਆ ਸੀ ਵੀ ਅਰ- ਅਰਬਨ ਅਸਟੇਟ ਦੇ ਨਾਲ ਘੱਟ ਤੋਂ ਘੱਟ ਦਸ ਬਾਰਾਂ ਕਲੋਨੀਆਂ, ਜਸਵੰਤ ਨਗਰ, ਗੁਰਜੈਪਾਲ ਨਗਰ, ਪੰਜਾਬ ਐਵਨਿਊ, ਅਰਬਨ ਅਸਟੇਟ ਫੇਜ਼ ਇੱਕ, ਗੜਾ, ਕੰਨਿਆਵਾਲੀ, ਸੁਭਾਣਾ, ਇਹ ਸਾਰਿਆਂ ਦਾ ਰਸਤਾ ਜਿਹੜਾ ਬੰਦ ਹੋਇਆ ਪਿਆ ਸੀ, ਉਹ ਸਾਰਿਆਂ ਦੀ ਜੁਆਇੰਟ ਐਫਰਟਸ ਨਾਲ ਬਹੁਤ ਵਧੀਆ ਢੰਗ ਨਾਲ ਇਹ ਖੁਲਵਾਇਆ ਗਿਆ। ਅਸੀਂ ਸਾਰੀ ਐਡਮਿਨਿਸਟ੍ਰੇਸ਼ਨ ਦਾ, ਸਾਰੇ ਲੀਡਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਪੈਸ਼ਲੀ ਸਾਡੇ ਮਿੰਟੂ ਜੁਨੇਜਾ ਜੀ, ਜਿਹੜੇ ਇਸ ਮੁਹਿੰਮ ਦੇ ਮੋਹਰੀ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਹੋਇਆ ਜੀ।
Thank you.
Sodhi ਸਾਹਿਬ, ਬੋਲੋ ਕੁਝ ਫਟਾਫਟ।
ਲੈ ਸੋਂਦੀ ਸਾਹਿਬ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਆਮ ਪਾਰਟੀ ਦਾ, ਜਿਨ੍ਹਾਂ ਵਿੱਚੋਂ ਰਾਜਵਿੰਦਰ ਖਹਿਰਾ ਹਲਕਾ ਇੰਚਾਰਜ ਮੈਡਮ ਜੀ ਦਾ, ਜਿਨ੍ਹਾਂ ਨੇ ਫਾਟਕ ਖੁਲਾਉਣ ਦੇ ਵਿੱਚ ਬਹੁਤ ਯੋਗਾ ਯਾਦ ਕੀਤਾ, ਇੱਥੇ ਤੱਕ ਕਿ ਧਰਨੇ ਵੀ ਲਾਏ ਇਸ ਫਾਟਕ ਖੁਲਾਉਣ ਵਾਸਤੇ। ਮਿੰਟੂ ਜੁਨੇਜਾ ਜੀ, ਜੋ ਕਿ ਸੋਲਾਂ ਨੰਬਰ ਵਾਰਡ ਦੇ ਕੌਂਸਲਰ ਆ, ਸਭ ਤੋਂ ਪਹਿਲਾਂ ਇਹਨਾਂ ਨੇ ਹੀ ਇਹ ਸੰਘਰਸ਼ ਸ਼ੁਰੂ ਕੀਤਾ ਸੀਗਾ ਤੇ ਅੱਜ ਉਸ ਸੰਘਰਸ਼ ਦੀ ਸਾਨੂੰ ਸਫਲਤਾ ਪ੍ਰਾਪਤ ਹੋਈ ਆ। ਅਸੀਂ ਬਹੁਤ ਧੰਨ- ਧੰਨਵਾਦ ਆ ਆਮ ਆਦਮੀ ਪਾਰਟੀ ਦਾ ਤੇ ਜਲੰਧਰ ਦੇ ਡੀਸੀ ਸਾਹਿਬ ਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।